ਹੈ ਕੀ ਇਹਦੇ ਵਿੱਚ। ਜਿਹੜੇ ਸ਼ੰਕਾਵਾਂ ਕਰਦੇ ਨੇ ਉਹਨਾਂ ਨੇ ਪੜ੍ਹਿਆ ਵੀ ਕੁਝ ਨਹੀਂ, ਜੇ ਪੜ੍ਹ ਵੀ ਕਦੀ ਵਾਲਿਆ ਸਮਝਿਆ ਹੀ ਕੱਖ ਨਹੀਂ, ਉਹਨਾਂ ਨੂੰ ਨਹੀਂ ਪਤਾ ਇਹ 'ਚ ਕੀ ਕੀ ਲਿਖਿਆ ਹੈ। ਕਿਉਂ ਅਸੀਂ ਕਹਿੰਦੇ ਹਾਂ, ਕਿਉਂ ਜਿਹੜੇ ਖੜੇ ਨੇ ਇਹਦੇ ਨਾਲ ਖੜੇ ਨੇ, ਕਿਉਂ ਨਹੀਂ ਉਹਨਾਂ ਦਾ ਅਸਰ ਹੋ ਰਿਹਾ, ਉਹਨਾਂ ਨੂੰ ਸਮਝ ਨਹੀਂ ਇਸ ਗੱਲ ਦੀ ਹੈਗੀ। ਉਹ ਤਾਂ ਉਹ ਗੱਲ ਆ ਬਈ ਉਹ ਕੁੱਤਾ ਲੰਘਿਆ ਨਰਮੇ ਦੇ ਖੇਤ 'ਚ, ਉਹ ਕਹਿੰਦਾ ਮੈਂ ਰਜਾਈ ਵਿਛਾਉਣਾ ਭਰਾ ਲਿਆ ਆ। ਕੋਈ ਕੁੱਤਾ ਗਿੱਦੜ ਲੰਘ ਹੀ ਨਾ ਕਪਾਹ ਦੇ ਖੇਤ 'ਚ, ਉਹ ਕਹੇ ਮੈਂ ਤਾਂ ਗਦੈਲਾ ਰਜਾਈ ਭਰਾ ਲਿਆ ਆ। ਇਹ ਤਾਂ ਉਹ ਨੇ ਇੱਕ ਵਾਰ ਮੋਟੀ ਮੋਟੀ ਜਿਹੀ ਨਿਗਾਹ ਮਾਰ ਲਈ ਕਿਸੇ, ਹਾਂ ਜੀ ਬਸ ਅਸੀਂ ਪੜ੍ਹ ਲਿਆ। ਜ਼ਿਆਦਾ ਹੀ ਠੰਡ ਪੇ ਪਤਾ ਲੱਗਾ, ਉਹ ਕਹਿੰਦਾ ਕੱਢ ਲੈ ਰਜਾਈ ਵਿਛਾਉਣਾ, ਜਾਂ ਲੋੜ ਪਊ ਰਜਾਈ ਵਿਛਾਉਣ ਦੀ ਜਾਂ ਪਤਾ ਲੱਗੂ, ਉਹਦਾ ਆਪਣਾ ਭਰਾ ਹੀ ਬੈਠਾ। ਹੁਣ ਦੇਖਾਂਗੇ ਵੀ ਰਜਾਈ ਵਿਛਾਉਣਾ ਰੂੰ ਕਿੰਨੀ ਕੁ ਨਿਕਲਦੀ ਹੈ, ਜਾਂ ਲੋੜ ਪਊ ਜਾਂ ਪਤਾ ਲੱਗੂ ਰਜਾਈ ਵਿਛਾਉਣੇ ਦਾ। ਹੁਣ ਤੇ ਤਾਂ ਸਮਝਦੇ ਨੇ ਰਜਾਈ ਵਿਛਾਉਣਾ ਸਾਡੇ ਕੋਲ, ਅਸੀਂ ਤਾਂ ਪੜ੍ਹ ਲਿਆ, ਜਿਹੜਾ ਸਾਡੇ ਕੋਲ ਹੈ ਸਾਡੇ ਕੋਲ, ਹੋਰ ਕਿਸੇ ਕੋਲ ਹੈ ਉਹ ਨਹੀਂ। ਉਹ ਤਾਂ ਜਦ ਪਤਾ ਲੱਗੂ ਨਾ, ਹੁਣ ਜਦ ਪੱਤੇ ਖੁੱਲਣਗੇ ਆਪਣੇ ਆਪਣੇ, ਜਦ ਪਤਾ ਲੱਗੂਗਾ ਵੀ ਕੀ ਹੈ, ਕਿਹਦੇ ਕੋਲ ਕੀ ਹੈ। ਜਿਹੜੇ ਚੁੱਪ ਕਰੇ ਬੈਠੇ ਸੀ, ਜਿਹੜੇ ਮੰਨਦੇ ਸੀ ਇੰਨੇ ਚਿਰ ਦੇ, ਕਿਸ ਗਰਾਊਂਡ ਤੇ ਮੰਨਦੇ ਸੀ ਉਹ, ਕਿਉਂ ਇੰਨੇ ਮਜ਼ਬੂਤ ਸੀ ਉਹ? ਤੁਸੀਂ ਕਿਉਂ ਭੜਕ ਗਏ? ਉਹ ਵੀ ਤਾਂ ਭੜਕ ਸਕਦੇ ਸੀ, ਪੜ੍ਹਿਆ ਤਾਂ ਉਹਨਾਂ ਨੇ ਵੀ ਹੈ, ਉਹ ਕਿਉਂ ਨਹੀਂ ਭੜਕੇ, ਤੁਸੀਂ ਕਿਉਂ ਭੜਕ ਗਏ? ਬਸ ਇਹਦੇ 'ਚ ਸਭ ਕੁਝ ਪਿਆ। ਪੜ੍ਹਿਆ ਤਾਂ ਅਸੀਂ ਵੀ ਇਹ ਸਭ ਕੁਝ ਜਿਹੜਾ ਉਹਨਾਂ ਨੇ ਪੜ੍ਹਿਆ, ਅਸੀਂ ਕਿਉਂ ਨਹੀਂ ਭੜਕੇ, ਉਹ ਕਾਹਤੇ ਭੜਕ ਗਏ? ਬੁੱਧੀਹੀਨ ਸੀ ਤਾਂ ਭੜਕ ਗਏ, ਸੰਗਤ ਨਹੀਂ ਸੀ ਕਿਸੇ ਦੀ ਕੀਤੀ। ਉਹ ਆਪਣੇ ਆਪ ਹੀ ਸਭ ਕੁਝ ਨੇ, ਮਨਮੁਖ ਆਪਣੇ ਆਪ ਹੀ ਹੁੰਦੇ ਨੇ ਸਭ ਕੁਝ।
ਨਮੋ ਪੋਖਣੀ ਸਰਬ ਆਲਮ ਪਨਾਹਾ।
ਹਾਂ, ਤੂੰ ਸਾਰੇ ਆਲਮ ਨੂੰ ਪਨਾਹ ਦੇਣ ਵਾਲੀ ਹੈ ਔਰ ਸਾਰੇ ਆਲਮ ਨੂੰ ਦਾ ਢਿੱਡ ਭਰਨ ਵਾਲੀ ਹੈ। ਪੋਖਣੀ ਹੁੰਦੀ ਢਿੱਡ ਭਰਨ ਵਾਲੀ।
ਨਮੋ ਅੰਬਕਾ ਜੰਬਹਾ ਕਾਰਤਿਕਿਆਨੀ।
ਨਮੋ ਅੰਬਕਾ ਪੈਦਾ ਕਰਨ ਵਾਲੀ ਹੈ, ਜੰਬਕਾ ਮਾਰਨ ਵਾਲੀ ਹੈ।
ਜੰਬਹਾ
ਜੰਬਹਾ
ਕਾਰਤਿਕਿਆਨੀ।
ਜੰਬ ਗਿੱਦੜ ਨੂੰ ਕਹਿੰਦੇ ਨੇ ਨਾ, ਜਿਹੜਾ ਕਾਲ ਹੈ ਨਾ, ਕਾਲ, ਸੰਸਾਰ ਦਾ ਕਾਲ, ਸੰਸਾਰ ਦਾ ਕਾਲ ਅਸਲ 'ਚ ਕਲਪਨਾ ਹੈ। ਸੰਸਾਰ ਦਾ ਕਾਲ ਸੰਸਾਰ ਦੀ ਸੋਚ ਹੈ, ਸੰਸਾਰ ਦੀ ਬੁੱਧੀ ਹੀ ਸੰਸਾਰ ਦਾ ਕਾਲ ਹੈ। ਜੇ ਬੁੱਧੀ ਬਦਲਦੀ ਨਹੀਂ ਸੰਸਾਰੀ ਬੁੱਧੀ, ਤਾਂ ਮਰੂਗੀ, ਉਹ ਮਰੂਗੀ। ਜੇ ਸੋਚ ਬਦਲਦੀ ਨਹੀਂ ਤਾਂ ਮਰੂਗੀ, ਮਰੂਗੀ। ਸਾਡੀ ਸੋਚ ਸਾਡੇ ਕਾਲ ਦਾ ਕਾਰਨ, ਹੋਰ ਕੋਈ ਮਾਰਦਾ ਨਹੀਂ ਹੈ। ਸਰੀਰ ਹੈ ਜਿਹੜਾ ਬਣਾਇਆ ਸਾਨੂੰ ਦਿੱਤਾ, ਇਹ ਟਾਈਮ ਬਾਉਂਡ ਹੈ। ਟਾਈਮ ਜਿਹਨੇ ਫੇਲ ਹੋ ਜਾਣਾ, ਅਸਲ 'ਚ ਜੋਤ ਨੂੰ ਨਹੀਂ ਕੁਝ ਹੋਣਾ ਹੈਗਾ। ਕਾਲ ਨਾਂ ਦੀ ਕੋਈ ਚੀਜ਼ ਨਹੀਂ ਹੈ ਸੰਸਾਰ 'ਚ। ਕਾਲ ਨਾਂ ਦੀ ਜੇ ਸੰਸਾਰ 'ਚ ਕੋਈ ਚੀਜ਼ ਹੈ ਤਾਂ ਸਾਡੀ ਆਪਣੀ ਬੁੱਧੀ ਹੈ, ਆਪਣੀ ਸੋਚ ਹੈ।
ਕਾਲ ਨੂੰ ਦੀ ਚੀਜ਼, ਜਾਂ ਫਿਰ ਸਮਾਂ ਸਰੀਰ ਕਰਕੇ, ਸਰੀਰ ਨੇ ਕਿੰਨਾ ਕਾਲ ਪੁਰਾਣਾ ਹੋਣਾ, ਕਦੇ ਇਹਨੇ ਜਵਾਬ ਦੇ ਜਾਣਾ। ਮਾਇਆ ਤੇ ਸਮੇਂ ਦਾ ਪ੍ਰਭਾਵ ਹੈ, ਟਾਈਮ ਬਾਉਂਡ ਹੈ ਮਾਇਆ, ਸਰੀਰ ਮਾਇਆ ਦਾ। ਜਿਹੜਾ ਜੀਵ ਹੈ ਇਹ ਹੁਕਮ ਬਾਉਂਡ ਹੈ, ਇਹ ਹੁਕਮ 'ਚ ਜ਼ਰੂਰੀ ਨਹੀਂ ਕਿ ਸਰੀਰ ਫੇਲ ਹੋਵੇ ਤਾਂ ਹੀ ਇਹਦਾ ਮੌਤ ਹੋਣੀ ਹੈ। ਹੁਕਮ ਦੇ ਨਾਲ ਹੈ, ਜਦ ਹੁਕਮ ਹੋਣਾ ਇਹਨੇ ਚਲਾ ਜਾਣਾ। ਜੀਵ ਹੁਕਮ ਬਾਉਂਡ ਹੈ, ਸਰੀਰ ਟਾਈਮ ਬਾਉਂਡ ਹੈ। ਟਾਈਮ ਨਾਲ ਪੁਰਾਣਾ ਹੁੰਦਾ, ਆਤਮਾ ਪੁਰਾਣੀ ਨਹੀਂ ਹੁੰਦੀ। ਦੋ ਪ੍ਰਕਾਰ ਦਾ ਕਾਲ ਹੈ, ਦੋ ਪ੍ਰਕਾਰ ਦੇ ਸਰੀਰ ਨੇ। ਸਰੀਰ ਵੀ ਦੋ ਪ੍ਰਕਾਰ ਦੇ ਹੀ ਨੇ, ਦੋ ਸਰੀਰ ਨੇ, ਦੋਹਾਂ ਦੀ ਖੁਰਾਕ ਵੀ ਅੱਡ ਅੱਡ ਹੈ। ਉਹਦੀ ਗਿਆਨ ਖੁਰਾਕ ਹੈ, ਇਹਦੀ ਰਾਸ਼ਨ ਖੁਰਾਕ ਹੈ। ਇਹ ਮਾਇਆ ਦਾ ਸਰੀਰ ਹੈ, ਮਾਇਆ 'ਚ ਖੁਰਾਕ ਹੈ, ਉਹਦੀ ਆਪਣੇ ਮੂਲ 'ਚੋਂ ਖੁਰਾਕ ਹੈ ਜਿੱਥੋਂ ਪੈਦਾ ਹੋਇਆ, ਜੋਤ ਦੀ ਖੁਰਾਕ ਗਿਆਨ। ਹਾਂਜੀ।
ਮਿਰੜਾਲੀ ਕਪਰਦੀ ਨਮੋ ਸ੍ਰੀ ਭਵਾਨੀ।
ਮ੍ਰਿਣਾਲੀ ਕਪਰਦੀ ਦੋ ਮੱਤਾਂ ਨੇ।
ਕਪਰਦੀ
ਜੂੜਾ ਉਹ ਦੂਜੀ ਵੀ ਕਰ ਲੈਂਦੀ ਹੈ ਸਿਰ ਤੇ।
ਸ਼ਿਵਜੀ ਵਾਲੀ।
ਹਾਂ, ਸ਼ਿਵਜੀ ਵਾਲੀਆਂ ਜਟਾਂ ਵੀ ਜੂੜਾ ਕਰ ਲੈਂਦੇ ਨੇ, ਉਹਨੂੰ ਨਮਸਕਾਰ ਨਹੀਂ ਮੈਂ ਕਰਦਾ। ਜਿਹੜੀ ਕਪਰਦੀ ਮ੍ਰਿਣਾਲੀ ਹੈ ਨਾ, ਜਾਂ ਮ੍ਰਿਣਾਲੀ ਕਪਰਦੀ ਹੈ ਜੂੜਾ ਕਰਦੀ ਹੈ, ਉਹਨੂੰ ਨਮਸਕਾਰ ਨਹੀਂ ਮੇਰੀ। ਮੇਰੀ ਸ੍ਰੀ ਭਵਾਨੀ ਨੂੰ ਨਮਸਕਾਰ ਹੈ। ਮ੍ਰਿਣਾਲੀ ਕਪਰਦੀ, ਮ੍ਰਿਣਾਲੀ ਜਿਹੜੀ ਕਪਰਦੀ ਵੀ, ਮ੍ਰਿਣਾਲੀ ਮ੍ਰਿਣਾਲੀ ਵੀ ਕਪਰਦੀ ਹੁੰਦੀ ਹੈ, ਜੂੜਾ ਧਾਰਨ ਕਰ ਲੈਂਦੀ ਹੈ, ਪਰ ਮੈਂ ਸ੍ਰੀ ਭਵਾਨੀ ਨੂੰ ਨਮਸਕਾਰ ਕਰਿਆ, ਦੂਏ ਜੂੜੇ ਵਾਲੀ ਨੂੰ ਨਹੀਂ ਕੀਤਾ।
ਕਪਰਦੀ
ਇੱਥੇ ਤਾਂ ਉਹ ਫਰਕ ਪਾਇਆ। ਮ੍ਰਿਣਾਲੀ ਕਪਰਦੀ ਕਹਿ ਕੇ ਨਮੋ ਸ੍ਰੀ ਭਵਾਨੀ ਕਿਹਾ, ਨਹੀਂ ਨਮੋ ਪਹਿਲਾਂ ਲਾਉਂਦੇ,
ਨਮੋ ਲਾਇਆ ਨਹੀਂ ਮੜਾਲੀ ਨੂੰ।
ਨਮੋ ਨਹੀਂ ਲਾਇਆ ਪਹਿਲਾਂ ਦੋਹਾਂ ਨੂੰ।
ਮਰਡਾਲੀ ਕੀ ਸੀ?
ਮ੍ਰਿਣਾਲੀ ਸ਼ਿਵਜੀ ਦੀ ਮਤ ਤੁਹਾਡੇ ਵਾਲੀ,
ਅੱਛਾ ਅੱਛਾ ਜੀ,
ਯਾਰ ਭੁੱਲ ਗਿਆ ਤੂੰ।
ਮਿਰੜਾਲੀ ਕਪਰਦੀ ਨਮੋ ਸ਼੍ਰੀ ਭਵਾਨੀ।
ਨਮੋ ਸ਼੍ਰੀ ਭਵਾਨੀ, ਭਵਾਨੀ ਨੂੰ ਨਮਸਕਾਰ। ਇਹ ਵੀ ਮ੍ਰਿਣਾਲੀ ਕਪਰਦੀ ਵੀ ਆਖਰ ਉਹਨੂੰ ਨਮਸਕਾਰ ਕਰ ਦਿੰਦੀਆਂ ਨੇ, ਇਹਨਾਂ ਨੂੰ ਵੀ ਕਰਨੀ ਪੈ ਜਾਂਦੀ ਹੈ। ਪਹਿਲਾਂ ਨਹੀਂ ਕਰਦੀਆਂ, ਜਾਂ ਕੁੱਟ ਪੈਂਦੀ ਹੈ ਰਾਖਸ਼ਾਂ ਦੀ ਫੇਰ ਕਰਦੀਆਂ ਨੇ।
ਨਮੋ ਦੇਵ ਅਰਧਿਆਰਦਨੀ ਦੁਸ਼ਟ ਹੰਤੀ।
ਮਨੋਦੇਵ, ਦੇਖੋ ਦੇਵ ਜਿਹੜਾ ਲਫ਼ਜ਼ ਹੈ ਦੇਵਤਿਆਂ ਵਾਸਤੇ ਨਹੀਂ ਆਇਆ ਹੋਇਆ ਇੱਥੇ ਕਿਤੇ ਵੀ, ਉਹਨਾਂ ਵਾਸਤੇ ਦੇਵ ਤੇ ਆਇਆ ਹੋਇਆ। ਭਗਵਾਨ ਨੂੰ ਉਤਾਰਨ ਦੇਵਤਿਆਂ, ਦੇਵ ਜਿਹੜਾ ਹੈ, ਜਿਹੜਾ ਦੇਹਧਾਰੀ ਨਹੀਂ ਉਹਦੇ ਵਾਸਤੇ ਆਇਆ ਹੈ ਦੇਵ। ਅੰਤਰ ਦੇਵ ਨਾ ਜਾਣੇ।
ਨਾ ਜਾਣੇ ਅੰਧ।
ਇਹ ਦੇਵ ਆਇਆ ਹੈ, ਦੇਵੀ ਵਾਸਤੇ ਆਇਆ ਹੈ ਲਫ਼ਜ਼। ਪਹਿਲਾਂ ਵੀ ਆਪਾਂ ਦੇਖਦੇ ਹਾਂ ਦੇਵੀ ਵਾਸਤੇ ਆਇਆ ਹੈ ਦੇਵ। ਇਹ ਦੇਹ ਚ ਹੁੰਦੀ ਹੋਈ ਵੀ ਇਹਦੇ ਦੇਹ ਨਹੀਂ ਹੁੰਦੀ, ਕਿਉਂਕਿ ਅੰਤਰਾਤਮਾ ਦੀ ਇੱਥੇ ਸਰਦਾਰੀ ਹੁੰਦੀ ਹੈ ਨਾ। ਮਨ ਤਾਂ ਮਰਿਆ ਹੋਇਆ ਹੁੰਦਾ, ਮਨ ਤਾਂ ਹੁੰਦਾ ਨਹੀਂ, ਅੰਤਰਾਤਮਾ ਦੀ ਸਰਦਾਰੀ ਹੈ ਇੱਥੇ। ਗੁਰ ਜਿਹੜਾ ਸਤਿਗੁਰ ਹੈ ਉਹ ਉਹਦੀ ਸਰਦਾਰੀ ਹੈ, ਮਨ ਦੀ ਕੋਈ ਸਰਦਾਰੀ ਨਹੀਂ ਇੱਥੇ। ਇਸ ਕਰਕੇ ਦੇਵ ਆਇਆ ਹੈ, ਤੂੰ ਦੇਵ ਹੈ।
ਨਮੋ ਦੇਵ ਅਰਧਿਆ
ਦੇਵ ਕੌਣ ਹੈ? ਜੀ ਤੋਂ ਕੁਝ ਮਿਲਦਾ ਉਹ ਦੇਵ ਹੁੰਦਾ। ਜਿਹੜਾ ਦਿੰਦਾ ਕੁਝ ਦਿੰਦੀ ਹੈ ਨਾ, ਦਾਤਾ ਵੀ ਦਿੰਦੀ ਹੈ, ਸਾਰਾ ਆਇਆ ਤਾਂ ਉੱਤੇ ਸਭ ਕੁਝ ਇਹੀ ਹੱਥ ਹੈ, ਇਹਦੇ ਨਾਲ ਮਿਲਦਾ ਜੋ ਕੁਝ ਮਿਲਦਾ। ਗਿਆਨ ਵੀ ਇਹਦੇ ਨਾਲ ਮਿਲਦਾ, ਮਾਇਆ ਵੀ ਇਹਦੇ ਨਾਲ ਮਿਲਦੀ ਹੈ, ਪਦਾਰਥ ਵੀ ਸਾਰੇ ਆਲਮ ਨੂੰ ਆਪਣਾ।
ਆਲਮ ਬਣਾ।
ਇਹ ਦੇਵ ਹੈ, ਉੱਤੇ ਨਾਲ ਹੈ ਚੱਲਦੀ ਪੰਕਤੀ ਥੱਲੇ ਉਤਲੀ ਦੇ ਨਾਲ ਥੱਲੇ ਵਾਲੀ ਹਰੇਕ। ਨਮੋ ਦੇਵ
ਨਮੋ ਦੇਵ ਅਰਧਿਆਰਦਨੀ ਦੁਸ਼ਟ ਹੰਤੇ।
ਔਰ ਦਿਆਰਦਨੀ,
ਅਰਧਿਆਰਦਨੀ
ਅਰ ਅਰ ਅੱਡਾ ਦਿਆਰਦਨੀ ਅੱਡਾ,
ਅਰਧਿਆਰਦਨੀ।
ਅਤੇ ਦਿਆਰਦਨੀ ਹੈ, ਦਿਆ ਕਰਨ ਵਾਲੀ ਵੀ ਹੈ। ਇਹ ਨਹੀਂ ਹੈ ਵੀ ਮੈਂ ਜਵਾਬ ਦੇਣਾ ਕਿਸੇ ਨੂੰ, ਤੈਨੂੰ ਨਹੀਂ ਮਿਲਦਾ। ਜਿਹੜਾ ਤੇਰੇ ਦਰ ਤੇ ਆਉਂਦਾ ਖਾਲੀ ਨਹੀਂ ਜਾਂਦਾ, ਦਇਆ ਕਰਦੀ ਉਹਦੇ ਤੇ। ਜਿਹੜਾ ਤੇਰੀ ਕਿਰਪਾ ਮੰਗਦਾ ਉਹਨੂੰ ਕਿਰਪਾ ਦਿੰਦੀ ਹੈ, ਕਰਦੀ ਉਹਦੇ ਤੇ ਕਿਰਪਾ। ਉਹਦੇ ਪਿਛਲੇ ਨਹੀਂ ਦੇਖਦੀ ਵੀ ਔਗਣ ਪਿਛਲੇ ਕੀ ਇਹਨੇ ਕੀਤਾ ਸੀ ਕੀ ਨਹੀਂ ਕੀਤਾ ਸੀ, ਜੋ ਮਰਜ਼ੀ ਕੀਤਾ ਹੋਵੇ, ਸ਼ਰਨ ਆਏ ਤੇ ਕੰਠ ਲਾਏ। ਇਹ ਅਸੂਲ ਹੈ ਤੇਰੇ ਉੱਥੇ ਲਿਖਿਆ ਹੋਇਆ ਬੋਰਡ, ਜਿਹੜਾ ਸ਼ਰਨ ਆ ਗਿਆ ਉਹਨੂੰ ਕੰਠ ਲਾ ਲਓ, ਪਿਛਲਾ ਨਹੀਂ ਉਹਦਾ ਔਗਣ ਚਿਤਾਰਨਾ। ਉਹਨੂੰ ਇਹ ਨਹੀਂ ਕਹਿਣਾ ਤੂੰ ਇਹ ਕੀਤਾ, ਉਹਨੂੰ ਮਿਹਣਾ ਨਹੀਂ ਕੋਈ ਦੇਣਾ, ਉਹਨੂੰ ਜਲੀਲ ਨਹੀਂ ਕਰਨਾ ਘਰ ਆਏ ਨੂੰ। ਸਭ ਕੁਝ ਮੰਨ ਕੇ ਹੀ ਆਇਆ ਨਾ ਉਹ ਘਰ ਜਦ ਆਇਆ, ਜਦ ਘਰ ਆਏਗਾ ਉਹਨੂੰ ਵੀ ਤਾਂ ਪਤਾ ਹੈ ਜਿਹੜਾ ਕੁਝ ਉਹਨੇ ਕੀਤਾ, ਉਹਨੂੰ ਚਿਤਾਰਨ ਦੀ ਕੀ ਲੋੜ ਪਈ ਹੈ। ਮਰੇ ਸੇ ਮੰਗਣ ਜਾਏ ਦੂਏ ਦੇ ਘਰ ਜਾਂਦਾ, ਜਾਂ ਪਹਿਲਾਂ ਮਰ ਕੇ ਹੀ ਤਾਂ ਜਾਣਾ ਪੈਂਦਾ। ਮਰੇ ਸੇ ਮੰਗਣ ਜਾਏ ਦਾ ਮਤਲਬ ਇਹੀ ਹੈ,
ਮੰਗਣ ਗਿਆ ਸੋ ਮਰ ਗਿਆ।
ਹੱਥ ਤਾਂ ਹੀ ਅੜਦਾ ਜਾ ਕੇ ਨਾ, ਜਿਹੜਾ ਹੰਕਾਰ ਛੱਡ ਦਿੰਦਾ, ਹੰਕਾਰ ਛੱਡ ਕੇ ਜਾ ਹੁੰਦਾ ਨਾ ਛੱਡ, ਐਵੇਂ ਤਾਂ ਜਾ ਨਹੀਂ ਹੁੰਦਾ।
ਦੁਸ਼ਟ ਹੰਤੀ
ਦਿਆਰਦਨੀ ਦੁਸ਼ਟ ਹੰਤੀ, ਦੁਸ਼ਟਾਂ ਦਾ ਜਿਹੜੇ ਦੁਸ਼ਟ ਨੇ, ਦੁਸ਼ਟ ਕੌਣ ਨੇ? ਜਿਹੜੇ ਉਹਦੇ ਦੁਆਰੇ ਤੇ ਜਾਣ ਤੇ ਰੋਕਦੇ ਨੇ ਉਹੀ ਦੁਸ਼ਟ ਨੇ। ਜਿਹੜੇ ਸ਼ਰਨ ਸੱਚ ਦੀ ਜਾਣ ਤੇ ਰੋਕਦੇ ਨੇ ਉਹੀ ਦੁਸ਼ਟ ਨੇ। ਜਿਹੜੇ ਖਿਆਲ ਸੱਚ ਦੀ ਸ਼ਰਨ ਜਾਣ ਤੇ ਰੋਕਦੇ ਨੇ ਉਹ ਦੁਸ਼ਟ ਨੇ ਸਾਰੇ ਖਿਆਲ। ਇਹ ਦੁਸ਼ਟਾਂ ਦੇ ਖਿਆਲ ਨੇ, ਦੁਸ਼ਟਾਂ ਦੀ ਸੰਗਤ ਕਰਕੇ ਖਿਆਲ ਪੈਦਾ ਹੋਏ ਨੇ, ਉਹ ਖਿਆਲ ਇਹ ਦੁਸ਼ਟ ਨੇ, ਆਏ ਕਹਿ ਲੋ ਗੱਲ ਕੋਈ ਹੈ।
ਸਿਤ।